ਦੋਸਤੋ ਜਿੱਦਾਂ ਕਿ ਆਪ ਸਾਰੇ ਜਾਣਦੇ ਆਂ ਅੱਜ ਤੱਕ ਸਿੱਧੂ ਨੇ ਜਿੰਨੇ ਵੀ ਆਪਣੇ ਗਾਣੇ ਗਾਏ ਨੇ ਉਹ ਸਾਰੇ ਉਸਨੇ ਆਪਣੀ ਨਿੱਜੀ ਜ਼ਿੰਦਗੀ ਸਮਾਜ ਅਤੇ ਸਿੱਖ ਪਾਈਚਾਰਕ ਸਾਂਝ ਨੂੰ ਮੁੱਖ ਰੱਖਦੇ ਆਂ ਗਾਏ ਨੇ ਤੇ ਆਪਣੇ ਕਈ ਗਾਣਿਆਂ ਦੇ ਵਿੱਚ ਧਰਮ ਦੇ ਠੇਕੇਦਾਰਾਂ ਨੂੰ ਵੀ ਸ਼ਰਿਆਮ ਸਿੱਧੂ ਨੇ ਜਵਾਬ ਦਿੱਤਾ ਸੀ ਤੇ ਜਿਸ ਦੇ ਚਲਦੇ ਸਿੱਧੂ ਨੂੰ ਕਾਫੀ ਜ਼ਿਆਦਾ ਲੋਕਾਂ ਤੋਂ ਹੇਟ ਵੀ ਮਿਲੀ ਸੀ ਤੇ ਚਾਹੀ ਸਿੱਧੂ ਨੂੰ ਸ਼ਰੀਰਿਕ ਤੌਰ ਤੇ ਮਾਰ ਦਿੱਤਾ ਗਿਆ ਹੈ ਪਰ ਤਾਂ ਵੀ ਉਸ ਵੱਲੋਂ ਲਿਖੀਆਂ ਗੱਲਾਂ ਸੱਚ ਹੋ ਰਹੀਆਂ ਨੇ ਤੇ ਹੁਣ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਕਥਾਂ ਬਾਚਕ ਬੀਬੀ ਪਰਬਲੀਨ ਨੂੰ ਲੈ ਕੇ ਕਾਫੀ ਜ਼ਿਆਦਾ ਮੁੱਦਾ ਪਖਿਆ ਹੋਇਆ ਤੇ ਇਹਨਾਂ ਦਾ థਾਈਲੈਂਡ ਵਾਲਾ ਬਲੌਗ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਸਿੱਖ ਧਰਮ ਦੀ ਪ੍ਰਚਾਰਕ ਬੀਬੀ ਦੀਆਂ ਐਕਟੀਵਿਟੀਆਂ ਨੂੰ ਦੇਖ ਕੇ ਸਿੱਖ ਭਾਈਚਾਰੇ ਦੇ ਲੋਕ ਜ਼ਰੂਰ ਕੀਤਾ ਨਾ ਕੀਤੇ ਭੰਬਕ ਹੋਏ ਨੇ ਤੇ ਜਿਸ ਨੂੰ ਲੈ ਕੇ ਹੁਣ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦਾ 295 ਗਾਣਾ ਲਾ ਕੇ ਇਹੋ ਜਿਹੇ ਲੋਕਾਂ ਨੂੰ ਸਿੱਖ ਧਰਮ ਦੀ ਮਾਨ ਮर्याਦਾ ਨੂੰ ਚੇਤੇ ਕਰਾਇਆ ਜਾ ਰਿਹਾ ਹੈ ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ